ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਇਸ ਟਾਈਮ ਮੈਂ ਖੜਾ ਹੀਰੋ ਏਜੰਸੀ ਗੋਨਿਆਣਾ ਦੇ, ਜੋ ਕਿ ਬੱਸ ਸਟੈਂਡ ਦੇ ਨਜ਼ਦੀਕ ਹੈ। ਇੱਥੇ ਮੇਰੇ ਨਾਲ ਦੁਕਾਨਦਾਰ ਵੀਰ ਮੌਜੂਦ ਹਨ। ਜੇ ਮੈਂ ਗੱਲ ਕਰਾਂ ਤਾਂ ਇਹਨਾਂ ਵੀਰਾਂ ਦੀ, ਮੈਨੂੰ ਨਹੀਂ ਪਤਾ ਇਹਨਾਂ ਨੇ ਵੋਟ ਕਿਹਨੂੰ ਪਾਈ ਸੀ ਪਰ ਕਿਹਨੂੰ ਨਹੀਂ ਪਾਈ। ਜੇ ਗੱਲ ਕਰਾਂ ਕਿ ਇੱਕ ਬਦਲਾਅ ਦੀ, ਬਦਲਾਅ ਇਹਨਾਂ ਲੋਕਾਂ ਨੇ ਚਾਹਿਆ, ਵੋਟਰਾਂ ਨੇ ਚਾਹਿਆ, ਰਵਾਇਤੀ ਪਾਰਟੀਆਂ ਨੂੰ ਛੱਡ ਕੇ ਇੱਕ ਨਵੀਂ ਪਾਰਟੀ ਨੂੰ ਮੌਕਾ ਦਿੱਤਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਨੂੰ। ਤਾਂ ਇਸ ਟਾਈਮ ਜੋ ਮੇਰੇ ਨਾਲ ਇਹ ਦੁਕਾਨਦਾਰ ਵੀਰ ਮੌਜੂਦ ਹਨ, ਇਹ ਖੜੇ ਹਨ, ਇਹ ਆਪਣਾ ਦੁੱਖੜਾ ਬਿਆਨ ਕਰ ਰਹੇ ਹਨ ਕਿ ਇਹਨਾਂ ਨੇ ਪਹਿਲਾਂ ਮੈਨੂੰ ਦੱਸਿਆ ਹੈ ਕਿ ਇਹਨਾਂ ਦੀ ਦੁਕਾਨ ਤੇ ਚੋਰੀਆਂ ਹੋ ਚੁੱਕੀਆਂ ਹਨ। ਸ਼ੁੱਕਰਵਾਰ ਦੀ ਰਾਤ ਦਾ ਇਹ ਸਮਾਂ ਦੱਸ ਰਹੇ ਹਨ ਚੋਰੀ ਹੋਈ ਹੈ, ਤਾਂ ਅੱਜ ਦਿਨ ਸੋਮਵਾਰ, ਇਸ ਟਾਈਮ ਜੇ ਮੈਂ ਗੱਲ ਕਰਾਂ ਤਕਰੀਬਨ ਚਾਰ ਵੱਜ ਚੁੱਕੇ ਹਨ ਸ਼ਾਮ ਦੇ। ਦਰਖਾਸਤ ਦੇਣ ਦੇ ਬਾਵਜੂਦ ਵੀ ਕੋਈ ਪੁਲਿਸ ਅਧਿਕਾਰੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਕੋਲ ਸਾਰ ਲੈਣ ਨਹੀਂ ਪਹੁੰਚਿਆ। ਤਾਂ ਪਹਿਲਾਂ ਇਹਨਾਂ ਤੋਂ ਮੈਂ ਪੂਰਾ ਮਾਮਲਾ ਜਾਣਦਾ। ਇੱਧਰ ਮੇਰੇ ਨਾਲ ਮੌਜੂਦ ਹਨ ਹੀਰੋ ਏਜੰਸੀ ਦੇ ਮਾਲਕ। ਸਰ, ਪੂਰਾ ਮਾਮਲਾ ਕੀ ਹੈ?
ਸਰ, ਪੂਰਾ ਮਾਮਲਾ ਇਹ ਹੈ, ਰਾਤ ਨੂੰ ਦੋ ਢਾਈ ਵਜੇ ਆਏ ਸੀਗੇ ਚੋਰ।
ਕਿਹੜੇ ਦਿਨ ਸਰ?
ਸ਼ੁੱਕਰ ਸ਼ੁੱਕਰਵਾਰ ਨੂੰ ਰਾਤ ਨੂੰ।
ਸ਼ੁੱਕਰਵਾਰ ਰਾਤ ਨੂੰ।
ਹਾਂਜੀ, ਤੇ ਆਏ ਤੇ ਫਿਰ ਉਸ ਤੋਂ ਬਾਅਦ ਕੀ ਨਾਮ ਹੈ, ਇੱਧਰ ਨੂੰ ਲੋਕ ਲੂਕ ਤੋੜ ਕੇ ਤੇ ਉਹ ਸਾਰੇ ਕੈਸ਼ ਕੁਸ਼ ਪਿਆ ਸੀ ਉਹ ਲੈ ਗਏ, ਅੰਦਰ ਪੈਟਰੋਲ ਦੀ ਟੈਂਕੀ ਪਈ ਸੀ ਉਹ ਚੱਕ ਕੇ ਲੈ ਗਏ ਜੀ।
ਸਰ, ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਆਪਣਾ?
ਅਪਰੋਕਸੀਮੇਟ ਵੀਹ ਵੀਹ ਕੁ ਹਜ਼ਾਰ ਦੀ ਰੇਂਜ।
ਅਪਰੋਕਸੀਮੇਟਲੀ ਵੀਹ ਹਜ਼ਾਰ। ਤੇ ਸਰ, ਕੀ ਤੁਸੀਂ ਇਸ ਦੇ ਬਾਬਤ ਕੋਈ ਦਰਖਾਸਤ ਸਰ ਦਿੱਤੀ?
ਸਵੇਰ ਨੌ ਵਜੇ ਏਜੰਸੀ ਖੋਲੀ, ਸਾਢੇ ਨੌ ਵਜੇ ਦਰਖਾਸਤ ਲਿਖਾਇਆ।
ਸ਼ਨੀਵਾਰ ਨੂੰ ਸਵੇਰ ਨੌ ਵਜੇ ਏਜੰਸੀ ਖੋਲੀ, ਸਾਢੇ ਨੌ ਵਜੇ ਦਰਖਾਸਤ। ਸਰਖਾ- ਸਰ, ਦਰਖਾਸਤ ਥਾਣੇ ਦਿੱਤੀ ਕਿ ਨਈਆਂ ਵਾਲਾ ਚੌਂਕੀ?
ਚੌਂਕੀ 'ਚ, ਨਹੀਂ ਵਾਲੇ ਚੌਂਕੀ 'ਚ।
ਤਾਂ ਉੱਥੋਂ ਦੇ ਸਰ ਜੋ ਚੌਂਕੀ ਇੰਚਾਰਜ ਹਨ ਜਾਂ ਐਸਐਚਓ ਨੇ, ਕੋਈ ਵੀ ਉਹਨਾਂ ਦੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਤੱਕ ਇੱਥੇ ਬੋੜਿਆ ਜਾਂ ਸਾਰ ਲੈਣ ਲਈ ਆਇਆ? ਤੁਹਾਡੀ ਕਿਸੇ ਨੇ ਕੋਈ ਗੱਲਬਾਤ ਕੀਤੀ?
ਨਹੀਂ ਸਰ, ਕੋਈ ਨਹੀਂ ਆਇਆ ਜੀ।
ਸ਼ਾਮ ਹੋ ਚੁੱਕੀ ਹੈ, ਸੋਮਵਾਰ ਗਿਆਰਾਂ ਤਰੀਕ ਹੋ ਚੁੱਕੀ ਹੈ। ਸਰ, ਜੇ ਮੈਂ ਗੱਲ ਕਰਾਂ ਤਾਂ ਦੋ ਦਿਨ ਦਾ ਸਮਾਂ ਬੀਤ ਚੁੱਕਿਆ ਹੈ, ਪਿਛਲਾ ਐਤਵਾਰ ਤੇ ਸ਼ਨੀਵਾਰ, ਤਾਂ ਹਾਲੇ ਤੱਕ ਤੁਹਾਡੇ ਕੋਲ ਕੋਈ ਨਹੀਂ ਆਇਆ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।
ਤੇ ਸਰ, ਹੁਣ ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਹੁਣ ਮੰਗ ਇਹ ਕਰ ਰਹੇ ਹਾਂ ਵੀ ਸਾਡੇ ਕੋਈ ਕਾਰਵਾਈ ਤਾਂ ਹੋਵੇ, ਪੁਲਿਸ ਵੀ ਚੋਰ ਚੋਰ ਨੂੰ ਕਿਸੇ ਨੂੰ ਫੜਨ ਦਾ ਸਰੀ, ਕੋਈ ਉੱਗ ਸੁੱਗ ਹੀ ਲੈਣ।
ਕੋਈ ਉੱਗ ਸੁੱਗ ਹੀ ਲੈਣ।
ਤਾਂ ਇੱਧਰ ਮੇਰੇ ਨਾਲ ਇੱਕ ਹੋਰ ਵੀਰ ਮੌਜੂਦ ਹਨ ਤੇਜੀ ਆਟੋ ਵਰਕਰਸ ਤੋਂ, ਤਾਂ ਇਹਨਾਂ ਤੋਂ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਤੁਹਾਡਾ ਪੂਰਾ ਮਾਮਲਾ ਕੀ ਹੈ?
ਸਰ, ਅ, ਸ਼ਨੀਵਾਰ ਦੀ ਰਾਤ ਤਕਰੀਬਨ ਇੱਕ ਵਜੇ ਦੇ ਕਰੀਬ ਨਾ ਸਾਡੇ ਪੌੜੀਆਂ ਦੌਰਾਨ ਇੱਕ ਚੋਰ ਕੋਈ ਆਇਆ ਦੁਕਾਨ ਦੇ ਵਿੱਚ।
ਉਹ ਤੁਹਾਨੂੰ ਬ੍ਰਦਰ ਕਿਸ ਤਰ੍ਹਾਂ ਪਤਾ ਲੱਗਿਆ?
ਸਾਡੇ ਇੱਕ ਦੁਕਾਨ ਦੇ ਕੈਮਰੇ ਲੱਗੇ ਹੋਏ ਆ, ਕੈਮਰੇ 'ਚ ਵੀਡੀਓ ਆ, ਉਹਦਾ ਫੇਸ ਪ੍ਰੋਪਰ ਨਹੀਂ ਦਿਖਾਈ ਦੇ ਰਿਹਾ।
ਓਕੇ,
ਰੁਮਾਲ ਬੰਨਿਆ ਹੋਇਆ ਸਿਰ ਤੇ, ਉਹਦੇ ਵੀ ਅ, ਕੱਪੜਾ ਬੰਨਿਆ ਹੋਇਆ।
ਠੀਕ ਹੈ।
ਜੀ।
ਤਾਂ ਸਰ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਕਰੀਬਨ ਸੱਤ ਅੱਠ ਹਜ਼ਾਰ ਦੇ ਕਰੀਬ ਸਾਡਾ ਨੁਕਸਾਨ ਹੋਇਆ ਜੀ।
ਤਕਰੀਬਨ ਸੱਤ ਅੱਠ ਹਜ਼ਾਰ ਦੇ। ਤੇ ਸਰ ਇਹਦੇ ਬਾਬਤ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਸੇ ਨਾਲ ਵਾਰਤਾਲਾਪ ਕੀਤੀ ਹੋਵੇ, ਕੋਈ ਦਰਖਾਸਤ ਦਿੱਤੀ ਹੋਵੇ ਸਰ?
ਜੀ ਜੀ। ਸਰ, ਦਰਖਾਸਤ ਦਿੱਤੀ ਹੋਈ ਹੈ, ਪਰ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਇੱਥੇ।
ਕਿੱਥੇ ਦਿੱਤੀ ਹੈ ਸਰ ਦਰਖਾਸਤ?
ਇੱਥੇ ਆਪਾਂ ਨਈਆਂ ਵਾਲੀ ਚੌਂਕੀ ਚੌਂਕੀ ਦੇ ਜੀ ਸਰ।
ਤੇ ਸਰ ਹੁਣ ਕੀ ਮੰਗ ਕੀ ਹੈ? ਜੋ ਨੁਕਸਾਨ ਹੋਇਆ ਹੈ, ਉਹ ਤਾਂ ਦੇਖੋ ਜੋ ਹੋ ਗਿਆ, ਪਰ ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਰ, ਅਸੀਂ ਵੀਡੀਓ ਦੇ ਰਹੇ ਹਾਂ ਜਿਹੜੇ ਬੰਦੇ ਦੇ ਚੋਰ ਵਿੱਚ ਅੰਦਰ ਆਇਆ ਹੋਇਆ ਦੁਕਾਨ ਦੇ ਵਿੱਚ, ਪਰ ਉਸ ਬਾਅਦ ਕੋਈ ਕਾਰਵਾਈ ਨਹੀਂ ਹੋਈ, ਕੋਈ ਅਧਿਕਾਰੀ ਨਹੀਂ ਪਹੁੰਚਿਆ, ਕਿ ਨਾ ਮੌਕਾ ਦੇਖਣ ਵਾਸਤੇ ਆਇਆ, ਨਾ ਕਿ ਸਾਡੇ ਕੋਈ ਵੀਡੀਓ ਕਲਿੱਪ ਲੈਣ ਵਾਸਤੇ ਆਇਆ, ਕੋਈ ਨਹੀਂ ਸਾਡੇ ਕੋਲ ਪਹੁੰਚਿਆ ਅਜੇ ਤੱਕ।
ਕੋਈ ਵੀ ਨਹੀਂ ਆਇਆ।
ਬਿਲਕੁਲ ਸਰ, ਕੋਈ ਨਹੀਂ ਪਹੁੰਚਿਆ ਜੀ।
ਤਾਂ ਹੁਣ ਸਰ ਤੁਹਾਨੂੰ ਕੀ ਲੱਗਦਾ ਹੈ, ਕਿਤੇ ਨਾ ਕਿਤੇ ਸਰ ਨਿਰਾਸ਼ਾ ਜਾਪ ਰਹੀ ਹੈ ਜਾਂ ਕੀ ਇਸ ਨੂੰ ਕਿਸ ਤਰ੍ਹਾਂ ਲੈ ਰਹੇ ਹੋ ਇਹ ਸਾਰੇ ਸਿਸਟਮ ਨੂੰ?
ਸਰ, ਸਾਨੂੰ ਇਹ ਉਮੀਦ ਸੀ ਵੀ ਚਲੋ ਕੋਈ ਨਾ ਕੋਈ ਅਧਿਕਾਰੀ ਪਹੁੰਚੂਗਾ, ਸਾਨੂੰ ਕੋਈ ਨਾ ਕੋਈ ਮੰਨ ਲਓ ਚਲੋ ਸੈਟੀਸਫਾਈ ਕੋਈ ਹੋਊਗੀ, ਪਰ ਨਹੀਂ, ਕੋਈ ਨਹੀਂ ਪਹੁੰਚਿਆ। ਸਾਨੂੰ ਬੜਾ ਦੁੱਖ ਹੈ ਇਹ ਗੱਲ ਦਾ ਵੀ ਸਾਨੂੰ ਕੋਈ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜੀ ਇਹਦੇ।
ਤਾਂ ਕਿੰਨਾ ਕੁ ਨੁਕਸਾਨ ਸਰ ਹੋ ਗਿਆ ਤੁਹਾਡਾ?
ਵੀ ਸਾਡਾ ਅੱਠ ਹਜ਼ਾਰ ਦੇ ਕਰੀਬ ਸਾਡਾ ਨੁਕਸਾਨ ਹੋਇਆ ਜੀ।
ਤਕਰੀਬਨ ਅੱਠ ਹਜ਼ਾਰ ਦੇ ਨੁਕਸਾਨ ਹੋ ਗਿਆ।
ਜੀ ਸਰ, ਬਿਲਕੁਲ।
ਤਾਂ ਉਹਦੀਆਂ ਵੀਡੀਓ ਕਲਿੱਪਸ ਵੀ ਤੁਸੀਂ ਕੋਈ?
ਹਾਂ ਸਰ, ਸਾਡੇ ਕੋਲ ਮੌਜੂਦ ਆ ਜੀ, ਜ- ਜਦੋਂ ਮਰਜ਼ੀ ਸਾਡੇ ਕੋਲ ਦੇਖ ਸਕਦੇ ਆ ਕੇ ਜੀ।
ਤਾਂ ਹੋਰ ਵੀ ਇੱਥੇ ਮੇਰੇ ਨਾਲ ਵੀਰ ਖੜੇ ਹਨ, ਦੁਕਾਨਦਾਰ ਵੀਰ ਖੜੇ ਹਨ, ਤਾਂ ਇਹਨਾਂ ਦੇ ਨਾਲ ਵੀ ਆਪਾਂ ਜਾਣਕਾਰੀ ਲਵਾਂਗੇ। ਇੱਥੇ ਮਾਹੀ ਫਲੈਕਸ ਤੋਂ ਮੇਰੇ ਨਾਲ ਮੌਜੂਦ ਹਨ, ਤਾਂ ਇਹ ਬਿਲਕੁਲ ਹੀ ਏਜੰਸੀ ਦੇ ਨਾਲ ਹੈ ਇਹਨਾਂ ਦੀ ਦੁਕਾਨ। ਤਾਂ ਸਰ ਇਸ ਪੂਰੀ ਘਟਨਾਕ੍ਰਮ ਬਾਰੇ ਤੁਹਾਡਾ ਕੀ ਕਹਿਣਾ ਹੈ ਸਰ?
ਸਰ, ਪ੍ਰਸ਼ਾਸਨ ਨੇ ਵੀ ਇੱਕ ਵਾਰੀ ਚੈੱਕ ਕਰਨ ਆਇਆ ਮੌਕਾ, ਪ੍ਰਸ਼ਾਸਨ ਦਾ ਹੱਕ ਸੀਗਾ ਵੀ ਦੁਕਾਨਾਂ ਦਾ ਇੱਕ ਵਾਰੀ ਦੇਖ ਕੇ ਜਾਣ ਮਾਰ।
ਪਰ ਆਇਆ ਨਹੀਂ ਪ੍ਰਸ਼ਾਸਨ। ਤਾਂ ਦੋਸਤੋ, ਤੁਸੀਂ ਵੇਖਿਆ ਔਰ ਸੁਣਿਆ ਕਿ ਜਿਸ ਤਰ੍ਹਾਂ ਕਿ ਹੀਰੋ ਏਜੰਸੀ ਦੇ ਮਾਲਕ ਇਧਰੋਂ ਤੇਜੀ ਜੋ ਆਟੋ ਵਰਕਰਸ ਦਾ ਕੰਮ ਕਰਦੇ ਹਨ, ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਤਕਰੀਬਨ ਵੀਹ ਹਜ਼ਾਰ ਦਾ ਨੁਕਸਾਨ ਹੋ ਚੁੱਕਿਆ ਹੈ, ਚੋਰੀ ਹੋ ਚੁੱਕੀ ਹੈ। ਇੱਧਰ ਤਕਰੀਬਨ ਅੱਠ ਹਜ਼ਾਰ ਦੇ ਕਰੀਬ ਨੁਕਸਾਨ ਹੋ ਚੁੱਕਿਆ ਹੈ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਕੋਲ ਨਹੀਂ ਪਹੁੰਚਿਆ, ਸਾਰ ਲੈਣ ਨਹੀਂ ਪਹੁੰਚਿਆ। ਤਾਂ ਆਮ ਪਬਲਿਕ ਇੱਥੇ ਕੀ ਕਰੇ ਜਾਂ ਕੀ ਸੋਚੇ ਕਿ ਉਹ ਕਿੰਨੇ ਕੁ ਸੇਫ ਹਨ ਇਸ ਪੰਜਾਬ ਦੇ ਵਿੱਚ ਜਾਂ ਇਸ ਧਰਤੀ ਦੇ ਵਿੱਚ ਕਿੰਨੇ ਕੁ ਸੇਫ ਹਨ, ਜੇਕਰ ਕੋਈ ਤਿੰਨ ਤਿੰਨ ਦਿਨ ਕੋਈ ਅਧਿਕਾਰੀ ਇੱਥੇ ਪਹੁੰਚਦਾ ਵੀ ਨਹੀਂ ਹੈ ਔਰ ਸਾਰ ਵੀ ਨਹੀਂ ਲੈਣ ਆਉਂਦਾ। ਸਰ, ਇੱਕ ਤੁਸੀਂ ਮੈਨੂੰ ਗੱਲ ਕੀਤੀ ਸੀ ਸੌ ਨੰਬਰ ਦੀ, ਉਹ ਪੂਰਾ ਮਾਮਲਾ ਕੀ ਸੀ?
ਸਰ, ਸੌ ਨੰਬਰ 'ਤੇ ਗੱਲ ਕੀਤੀ ਸੀ ਅਸੀਂ ਅਤੇ ਉਹ ਕਹਿੰਦੇ ਵੀ ਅਗਲੀ ਰਾਤ ਹੋਣ ਵਾਲੀ ਹੋ ਗਈ, ਮਤਲਬ ਪੰਜ ਕੁ ਵਜੇ ਦੇ ਕਰੀਬਨ ਟਾਈਮ ਸੀਗਾ ਸ਼ਾਮ ਦਾ, ਕਹਿੰਦੇ ਵੀ।
ਸ਼ਨੀਵਾਰ ਅਸੀਂ ਫੋਨ ਕੀਤਾ ਜੀ, ਸ਼ੁੱਕਰਵਾਰ ਨੂੰ ਚੋਰੀ ਹੋਈ ਹੈ।
ਅੱਛਾ ਜੀ, ਓਕੇ
ਸੋ ਸਵੇਰ ਨੌ ਵਜੇ ਅਸੀਂ ਰਿਪੋਰਟ ਲਿਖਾਈ, ਸਾਢੇ ਨੌ ਲਿਖਾਏ ਸੀਗੇ। ਸ਼ਨੀਵਾਰ ਨੂੰ ਸ਼ਾਮ ਨੂੰ ਅਸੀਂ ਸੌ ਨੰਬਰ ਤੇ ਫੋਨ ਕੀਤਾ ਪੰਜ ਕੁ ਵਜੇ ਦੇ ਕਰੀਬ।
ਜੀ।
ਉਹ ਕਹਿੰਦੇ ਕਹਿੰਦੇ ਵੀ ਅੱਗੋਂ ਬੋਲਦੇ ਆ, ਕਹਿੰਦੇ ਵੀ ਐਂ ਕਰਕੇ ਹੁਣ ਤਾਂ ਅਗਲੀ ਰਾਤ ਹੋਣ ਵਾਲੀ ਹੈ, ਕਹਿੰਦੇ ਤੂੰ ਪਹਿਲਾਂ ਕਿਉਂ ਨਹੀਂ ਲਿਖਾਇਆ?
ਪਹਿਲਾਂ ਕਿਉਂ ਨਹੀਂ ਦੱਸਿਆ?
ਜਦੋਂ ਕਿ ਤੁਸੀਂ ਸਾਢੇ ਨੌ ਵਜੇ ਦਰਖਾਸਤ ਦੇ ਚੁੱਕੇ, ਫਿਰ ਤੁਸੀਂ ਉਹਨਾਂ ਨੂੰ ਦੱਸਿਆ ਇਸ ਬਾਬਤ?
ਇਹ ਆਏ ਸੀਗੇ, ਹਾਂ ਦੱਸਿਆ ਜੀ, ਕਹਿੰਦੇ ਕੋਈ ਨਹੀਂ, ਉਹਨਾਂ ਨੂੰ ਟਾਈਮ ਨਹੀਂ ਲੱਗਿਆ ਹੋਣਾ ਬਾਅਦ ਚ ਕਹਿੰਦੇ।
ਓਕੇ, ਤਾਂ ਉਹਨਾਂ ਨੇ ਕੋਈ ਉਹਦੀ ਰਿਕਾਰਡਿੰਗ ਹੈ।
ਰਿਕਾਰਡਿੰਗ ਹੈਗੀ ਹੈ ਸਾਡੀ, ਰਿਕਾਰਡਿੰਗ ਹੈਗੀ।
ਤਾਂ ਦੋਸਤੋ, ਇਸ ਤੋਂ ਬਾਅਦ ਮੈਂ ਸਿੱਧਾ ਗੱਲ ਕਰਾਂਗਾ ਚੌਂਕੀ ਇੰਚਾਰਜ ਇੱਥੋਂ ਦੇ ਥਾਣਾ ਨਈਆਂਵਾਲਾ ਦੇ ਚੌਂਕੀ ਇੰਚਾਰਜ ਅਤੇ ਨਾਲ ਐਸਐਚਓ ਜੋ ਥਾਣਾ ਨਈਆਂਵਾਲਾ ਦੇ ਐਸਐਚਓ ਹਨ, ਉਹਨਾਂ ਨਾਲ ਗੱਲ ਕਰਾਂਗੇ ਅਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਦੇ ਪ੍ਰਧਾਨ, ਉਸ ਨਾਲ ਵੀ ਗੱਲ ਕਰਾਂਗੇ, ਜੋ ਸਰਕਲ ਗੋਨਿਆਣਾ ਦਾ ਪ੍ਰਧਾਨ ਹੈ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਨਾਲ ਹੀ ਆਪਾਂ ਐਮਐਲਏ ਨਾਲ ਵੀ ਗੱਲ ਕਰਾਂਗੇ ਕਿ ਇਹਨਾਂ ਲੋਕਾਂ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾ ਸਕਦਾ ਹੈ ਜਾਂ ਇਹਨਾਂ ਲੋਕਾਂ ਦੀ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕਿਵੇਂ ਹੋਵੇਗੀ ਜਾਂ ਭਵਿੱਖ ਦੇ ਵਿੱਚ ਇਹਨਾਂ ਨਾਲ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ ਤਾਂ ਉਸ ਦੇ ਲਈ ਪ੍ਰਸ਼ਾਸਨ ਕਿੰਨਾ ਕੁ ਇਹਨਾਂ ਦੇ ਨਾਲ ਸਹਿਯੋਗ ਦਿੰਦਾ ਹੈ। ਸਰ, ਇੱਕ ਇੱਥੇ ਗੋਨਿਆਣਾ ਦੇ ਵਿੱਚ ਹੀਰੋ ਏਜੰਸੀ ਵਾਲੇ ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੈ, ਨਾਲ ਤੇਜੀ ਹੈ ਉਹ ਆਟੋ ਵਰਕਰਸ ਵਾਲੇ। ਸ਼ੁੱਕਰਵਾਰ ਦੀ ਘਟਨਾ ਹੈ ਔਰ ਸ਼ਨੀਵਾਰ ਸਵੇਰ ਤੁਹਾਨੂੰ ਇਨਫੋਰਮ ਕੀਤਾ ਜਾਂਦਾ, ਦਰਖਾਸਤ ਦਿੱਤੀ ਜਾਂਦੀ ਹੈ, ਪਰ ਉਹਨਾਂ ਦਾ ਅੱਜ ਕਹਿਣਾ ਦੁਕਾਨਦਾਰਾਂ ਦਾ, ਸਾਨੂੰ ਹੀ ਸਾਰ ਲੈਣ ਵੀ ਨਹੀਂ ਕੋਈ ਆਇਆ ਚੌਂਕੀ ਤੋਂ। ਹਾਂ, ਮੇਰੇ ਕੋਲ ਇੱਕ ਮਿੰਟ, ਇੱਕ ਮਿੰਟ,
ਹਾਂਜੀ ਸਰ। ਸਰ ਯਸ਼ ਬੋਲ ਰਿਹਾ, ਗੋਨਿਆਣਾ ਹੀਰੋ ਏਜੰਸੀ ਦਾ ਓਨਰ। ਸਰ ਕੋਲ ਨੰਬਰ ਲਿਖਵਾ ਕੇ ਆਇਆ ਸੀ ਮੈਂ ਜੀ, ਕੋਲ ਕਰ ਲਿਆ। ਹਾਂਜੀ ਹਾਂਜੀ। ਠੀਕ ਹੈ ਸਰ। ਸਰ ਮੈਂ ਅਸੀਂ ਤਾਂ ਇਹ ਵੀ ਮੌਕੇ 'ਤੇ ਕੋਈ ਬੰਦਾ ਆਵੇ, ਸਾਡੀ ਵੀਡੀਓ ਵਗੈਰਾ ਦੇਖੇ। ਹਾਂਜੀ ਹਾਂਜੀ। ਸਰ ਸਾਨੂੰ ਕੀ ਪਤਾ ਕਿ ਤੁਸੀਂ ਐਵੇਂ ਕੰਮ।
ਇੱਕ ਇੱਕ ਮਿੰਟ ਏਐਸਆਈ ਸਾਹਿਬ, ਮੈਂ ਇੱਕ ਗੱਲ ਕਰਨੀ ਚਾਹਾਂਗਾ ਇੱਥੇ ਜੇ। ਇੱਕ ਮਿੰਟ ਬ੍ਰਦਰ, ਇੱਕ ਮਿੰਟ। ਜੇ ਤੁਸੀਂ ਕਹਿ ਰਹੇ ਹੋ ਕਿ ਕੱਲ ਤੁਸੀਂ ਇਹਨਾਂ ਕੋਲ ਹੋਏ ਹੋ, ਅੱਜ ਪੂਰਾ ਦਿਨ ਸਰ ਬੀਤ ਚੁੱਕਿਆ, ਪੰਜ ਵੱਜਣ ਵਾਲੇ ਹਨ। ਅੱਜ ਕੌਰ ਸਿੰਘ ਜੀ ਪੰਜ ਵੱਜ ਚੁੱਕੇ ਹਨ ਸ਼ਾਮ ਦੇ। ਇੱਧਰ ਮੇਰੇ ਨਾਲ ਤੇਜੀ ਆਟੋ ਵਰਕਰਸ ਵਾਲੇ ਹਨ। ਸਰ, ਤੁਹਾਡੇ ਕੋਲ ਇਹਨਾਂ ਨਾਲ ਵੀ ਗੱਲ ਕਰੋ, ਤੁਹਾਡੇ ਕੋਲ ਕੋਈ ਆਇਆ ਸਰ?
ਹੈਲੋ ਸਰ, ਸਾਡੇ ਕੋਲ ਕੋਈ ਉਹਦਾ ਮੁਲਾਜ਼ਮ ਨਹੀਂ ਪਹੁੰਚਿਆ ਜੀ। ਸਾਡਾ ਤੇਜੀ ਆਟੋ ਵਰਕਸ ਤੋਂ ਬੋਲ ਰਹੇ ਹਾਂ ਜੀ। ਜੀ।
ਹਾਂ ਸਰ, ਇਹਨਾਂ ਨੇ ਤਾਂ ਕੀ ਕਰਾਉਣਾ, ਜੋ ਪ੍ਰਸ਼ਾਸਨ ਨੇ ਬਣਦੀ ਕਾਰਵਾਈ ਹੈ ਉਹ ਇਹਨਾਂ ਕੋਲ ਸਾਰੀਆਂ ਵੀਡੀਓਜ਼ ਨੇ ਔਰ ਸਭ ਮਟੀਰੀਅਲ ਹੈ, ਉਹ ਇਹਨਾਂ ਤੋਂ ਇਹ ਕਹਿ ਰਹੇ ਕਿ ਸਾਡੇ ਤੋਂ ਲਿਆ ਜਾਵੇ ਔਰ ਉਹਦੇ ਆਧਾਰ ਤੇ ਹੀ ਕਾਰਵਾਈ ਅਗਲੀ ਕੀਤੀ ਜਾਵੇ। ਸਰ।
ਹੈਲੋ।
ਐਮਐਲਏ ਸਾਹਿਬ ਸਤਿ ਸ਼੍ਰੀ ਅਕਾਲ, ਪ੍ਰਿਤਪਾਲ ਸਿੰਘ ਬੋਲ ਰਿਹਾ ਜੀ ਦੈਨਿਕ ਜਾਗਰਣ ਤੋਂ।
ਹਾਂਜੀ ਹਾਂਜੀ ਸਰ, ਦੱਸੋ ਜੀ। ਸਰ
ਹੈਗੇ ਐਮਐਲਏ ਸਾਹਿਬ?
ਨਹੀਂ, ਐਮਐਲਏ ਸਾਹਿਬ ਬਿਜੀ ਹੈ ਜੀ, ਅੰਦਰ ਮੀਟਿੰਗ 'ਚ ਬੈਠੇ ਜੀ।
ਸਰ, ਗੋਨਿਆਣਾ ਮੰਡੀ ਦੇ ਵਿੱਚ ਸ਼ੁੱਕਰਵਾਰ ਦੀਆਂ ਚੋਰੀਆਂ ਹੋਈਆਂ ਦੋ, ਇੱਕ ਹੀਰੋ ਏਜੰਸੀ ਤੇ ਇੱਕ ਨਾਲ ਤੇਜੀ ਆਟੋ ਵਰਕਰਸ ਤੇ।
ਜੀਰਕਪੁਰ। ਸਰ ਉਹ ਤੇ ਲਾਤਾ ਸੀਗਾ ਜੀ, ਆਪਣੇ ਚੌਂਕੀ ਇੰਚਾਰਜ ਕਰ ਰਹੇ ਤਫਤੀਸ਼ ਉਹਦੇ 'ਚ ਜੀ।
ਸਰ, ਅੱਜ ਸੋਮਵਾਰ ਦਾ ਹੋ ਗਿਆ ਦਿਨ, ਉਹ ਕਹਿ ਰਿਹਾ, ਦੁਕਾਨਦਾਰ ਕਹਿ ਰਿਹਾ ਸਾਡੀ ਕੋਈ ਸਾਰ ਵੀ ਨਹੀਂ ਲੈਣ ਆਇਆ ਸਰ।
ਨਹੀਂ ਸਾਰਾ ਸਰ ਉਹਨਾਂ ਨੇ ਕਿਹਾ ਜੀ, ਗੱਲਬਾਤ ਹੋਈ ਹੈ ਜੀ ਉਹਦੇ 'ਚ। ਬਾਈ ਕਰ ਲੈਂਦੇ ਸਰ, ਸਰ ਕਰ ਲੈਂਦੇ ਜੀ ਗੱਲ, ਕੋਈ ਗੱਲ ਨੀ, ਕਰਕੇ ਦੱਸ।
ਤੁਹਾਡਾ ਸ਼ੁਭ ਨਾਮ ਸਰ? ਤੁਹਾਡਾ ਸ਼ੁਭ ਨਾਮ ਬ੍ਰਦਰ?
ਹੈਲੋ।
ਗੁਰਜੰਟ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਠੀਕ ਹੈ ਗੁਰਜੰਟ ਸਿੰਘ ਜੀ, ਇੱਕ ਆਪਣੇ ਨਾ ਗੋਨਿਆਣੇ ਹੀਰੋ ਏਜੰਸੀ ਦੇ ਤੇ ਉੱਥੇ ਤੇਜੀ ਆਟੋ ਵਰਕਰਸ ਤੇ ਸ਼ੁੱਕਰਵਾਰ ਰਾਤ ਦੀਆਂ ਚੋਰੀਆਂ ਹੋਈਆਂ, ਸ਼ਨੀਵਾਰ ਦੀ ਦਰਖਾਸਤ ਦਿੱਤੀ ਹੈ, ਪਰ ਪੁਲਿਸ ਪ੍ਰਸ਼ਾਸਨ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਸ਼ਾਮ ਤੇ ਚਾਰ ਵਜੇ ਤੱਕ, ਸੋਮਵਾਰ ਅੱਜ ਦੇ ਦਿਨ ਤੱਕ।
ਹੂੰ ਹੂੰ ਬਾਈ ਸਾਡੇ ਧਿਆਨ 'ਚ ਤੁਸੀਂ ਗੱਲ ਹੁਣ ਹੁਣੇ ਲਿਆਂਦੀ ਆ।
ਓਕੇ।
ਮੈਨੂੰ ਇਹਦੇ ਬਾਰੇ ਪਤਾ ਸੀ, ਮੈਂ ਰਾਜੂ ਨੂੰ ਪੁੱਛਿਆ ਗਾ, ਰਾਜੂ ਵੀ ਕਹਿੰਦਾ ਵੀ ਪ੍ਰਧਾਨ ਜੀ ਮੇਰੇ ਧਿਆਨ 'ਚ ਕਿਸੇ ਨੇ ਗੱਲ ਨਹੀਂ ਲਿਆਂਦੀ।
ਓਕੇ।
ਤੇ ਬਾਕੀ ਮੈਂ ਐਸਐਚਓ ਨਹੀਂ ਵਾਲੇ ਨੂੰ ਹੁਣ ਕਹਿ ਤਾ ਗਾ ਤੇ ਉਹ ਕਹਿੰਦੇ ਵੀ ਥੋੜਾ ਫੌਰੀ ਐਕਸ਼ਨ ਕਰ ਰਹੇ ਆ।
ਠੀਕ ਹੈ sir, thank you, thank you.
ਹਾਂਜੀ।
ਹਾਂਜੀ ਪ੍ਰਿੰਸੀਪਲ ਜੀ।
ਰਾਜੂ ਜੀ, ਸਤਿ ਸ਼੍ਰੀ ਅਕਾਲ, ਪ੍ਰਿਤਪਾਲ ਬੋਲਦਾ ਜੀ।
ਬੋਲੋ ਸਰ, ਬੋਲੋ।
ਰਾਜੂ ਜੀ, ਇੱਕ ਗੋਨਿਆਣੇ ਦੋ ਚੋਰੀਆਂ ਹੋਈਆਂ ਸ਼ੁੱਕਰਵਾਰ ਦੀਆਂ, ਇੱਕ ਹੀਰੋ ਏਜੰਸੀ ਤੇ ਇੱਕ ਤੇਜੀ ਆਟੋ ਵਰਕਰਸ ਦੇ।
ਅੱਛਾ ਜੀ।
ਤੇ ਇਹ ਕਹਿ ਰਹੇ ਵੀ ਪੁਲਿਸ ਪ੍ਰਸ਼ਾਸਨ ਸਾਡੀ ਸਾਰ ਲੈਣ ਹੀ ਨਹੀਂ ਆਇਆ ਉਸ ਤੋਂ ਬਾਅਦ।
ਮੈਂ ਸਰ ਮੇਰੀ ਨਿਗਾਹ 'ਚ ਨਹੀਂ ਤੁਸੀਂ ਕਰਾਤੀ, ਤਾਂ ਮੈਂ ਗਊਸ਼ਾਲਾ 'ਚ ਆਉਣ ਤੋਂ ਬਾਅਦ ਇੱਕ ਘੰਟੇ ਬਾਅਦ ਮੈਂ ਉਹਨਾਂ ਨਾਲ ਗੱਲ ਕਰਦਾ।
ਦਾ ਹੈ। ਤੁਸੀਂ ਵੇਖ ਰਹੇ ਸੀ thank you Punjab, ਇਸੇ ਤਰ੍ਹਾਂ ਵੇਖਦੇ ਰਹੋ, ਮੈਂ ਤੁਹਾਡੇ ਰੂਬਰੂ ਕਰਵਾਉਂਦਾ ਰਹਾਂਗਾ ਦੇਸ਼ ਅਤੇ ਵਿਦੇਸ਼ ਦੀਆਂ ਖਬਰਾਂ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ।